ਅੰਮ੍ਰਿਤਸਰ ਦੇ ਥਾਣਾ ਸਦਰ ਅਤੇ ਸਿਵਲ ਲਾਈਨ ਪੁਲਿਸ ਵੱਲੋਂ ਲੁਟੇਰਿਆਂ ਨੂੰ ਕੀਤਾ ਗ੍ਰਿਫਤਾਰ। SHO ਕਿਰਨਦੀਪ ਅਤੇ SHO Gurpreet Singh ਨੇ ਕੁਝ ਹੀ ਘੰਟਿਆਂ 'ਚ ਪਾਈ ਕਾਰਵਾਈ। ਗ੍ਰਿਫਤਾਰ ਕੀਤੇ ਗਏ ਲੁਟੇਰਿਆਂ ਵਿੱਚ ਜਗਦੀਸ਼ ਸਿੰਘ, ਲਵਪ੍ਰੀਤ ਸਿੰਘ, ਜਿਨ੍ਹਾਂ ਨੂੰ ਕਿ SHO ਸਦਰ ਕਿਰਨਦੀਪ ਸਿੰਘ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਸਿਵਲ ਲਾਈਨ ਥਾਣਾ ਦੇ SHO Gurpreet Singh ਵੱਲੋਂ ਗ੍ਰਿਫਤਾਰ ਕੀਤੇ ਗਏ ਲੁਟੇਰਿਆਂ ਦੀ ਪਹਿਚਾਣ ਕੁਲਵਿੰਦਰ ਸਿੰਘ ਅਤੇ ਸ਼ੁਭਜੀਤ ਸਿੰਘ ਵਜੋਂ ਹੋਈ ਹੈ। ਇਸ ਸੰਬੰਧੀ DSP ਰਿਸ਼ਬ ਭੋਲਾ ਨੇ ਜਾਣਕਾਰੀ ਦਿੱਤੀ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ DSP ਰਿਸ਼ਬ ਭੋਲਾ ਨੇ।
ਰੀਸੈਂਟਲੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਵਿੱਚ ਕਿ complainant Pooja, wife of Ankur Arora, resident of White Enclave, Majitha Road, police station Sadar ਦੇ ਰਹਿਣ ਵਾਲਿਆਂ ਨੇ ਸਾਨੂੰ ਇਤਲਾਹ ਦਿੱਤੀ ਕਿ ਜਦੋਂ ਉਹ ਆਪਣੀ ਸ਼ਾਪ ਤੋਂ ਆਪਣੇ ਘਰ ਵਾਪਸ ਆ ਰਹੇ ਸੀ, ਉਹ ਇੱਕ ਵੈਜੀਟੇਬਲ ਵੈਂਡਰ ਕੋਲ ਰੁਕੇ ਤੇ ਉਸ ਦੌਰਾਨ ਦੋ ਅਨਨੋਨ ਅਕਿਊਜ਼ਡ, ਬਾਈਕ ਤੇ ਸਵਾਰ ਦੋ ਨੌਜਵਾਨ ਮੁੰਡੇ ਆਏ ਤੇ ਉਹਨਾਂ ਨੇ ਉਹਨਾਂ ਦਾ ਪਰਸ ਸਨੈਚ ਕਰਕੇ, they snatched it and took them away. ਤੇ ਉਹਦੇ ਵਿੱਚ ਉਹਨਾਂ ਦਾ ਕੁਝ ਕੈਸ਼ ਸੀ ਤੇ ਮੋਬਾਈਲ ਫੋਨ ਸੀ। ਇਹਦੇ ਤੇ ਤੁਰੰਤ ਕਾਰਵਾਈ ਕਰਦੇ ਹੋਏ, ਸਵਿਫਟਲੀ ਰਿਐਕਟ ਕਰਦੇ ਹੋਏ ਪੁਲਿਸ ਸਟੇਸ਼ਨ ਸਦਰ ਦੀ ਟੀਮਸ ਐਕਟਿਵ ਹੋਈਆਂ ਤੇ ਉਹਨਾਂ ਨੇ FIR register ਕੀਤੀ 229/2025। ਮੈਂ ਬੜੀ ਖੁਸ਼ੀ ਦੇ ਨਾਲ ਦੱਸਣਾ ਚਾਹਾਂਗਾ ਕਿ under the guidance of Honourable CP Amritsar ਸਾਨੂੰ ਇਸ ਕੇਸ 'ਚ ਵੱਡੀ ਸਫਲਤਾ ਮਿਲੀ, ਜਦੋਂ ਅਸੀਂ ਦੋ ਅਕਿਊਜ਼ਡ ਇਸ ਕੇਸ ਦੇ ਵਿੱਚ ਅਰੈਸਟ ਕੀਤੇ ਹਨ, ਜਿਨ੍ਹਾਂ ਦਾ ਕਿ ਨਾਮ ਹੈ ਜਗਦੀਸ਼ ਸਿੰਘ, ਸਨ of ਬੂਟਾ ਸਿੰਘ, ਛਾਪਾ ਰਾਮ ਸਿੰਘ ਮਹਿਤਾ ਰੋਡ, ਅੰਮ੍ਰਿਤਸਰ ਦਾ, ਤੇ ਦੂਸਰਾ ਜੋਬਨ ਪ੍ਰੀਤ ਸਿੰਘ, son of Puran Singh, resident of village Fatehpur Rajputan, Mehta road, Amritsar ਦਾ ਹੀ। ਤੇ ਮੈਂ ਦੱਸਣਾ ਚਾਹਾਂਗਾ ਕਿ ਇਹਨਾਂ ਦੀ ਇਨਵੈਸਟੀਗੇਸ਼ਨ is still on, ਅਸੀਂ ਅੱਗੇ ਵੀ ਲਿੰਕੇਜਸ ਕਨੈਕਟ ਕਰ ਰਹੇ ਹਾਂ। ਤੇ on the second note, I would like to assure you all ਕਿ ਅਸੀਂ ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਲਈ always we are ready and ਤਤਪਰ ਹਾਂ ਤੇ ਅਸੀਂ ਵਚਨਬੱਧ ਹਾਂ ਕਿ ਇੱਕ safe and crime free society create ਕਰਨ ਦੇ ਲਈ। Thank you. Recently ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ few days back that complainant Debashish, ਜੋ ਕਿ ਕੋਲਕਾਤਾ ਤੋਂ ਬਿਲੋਂਗ ਕਰਦੇ ਹਨ, ਉਹਨਾਂ ਜਦੋਂ ਉਹ ਇੱਥੇ ਘੁੰਮਣ ਆਏ ਆਪਣੀ ਵਾਈਫ ਦੇ ਨਾਲ ਤੇ ਈ ਰਿਕਸ਼ਾ ਤੇ ਟਰੈਵਲ ਕਰ ਰਹੇ ਸੀ, ਐਟ ਨਾਈਟ ਉਹਨਾਂ ਦਾ ਕੋਈ ਜਿਹੜਾ ਪਿੱਛੋਂ ਦੀ ਦੋ ਅਕਿਊਜ਼ਡ ਆਏ ਬਾਈਕ ਸਵਾਰ ਤੇ ਉਹਨਾਂ ਨੇ ਉਹਨਾਂ ਦੀ ਵਾਈਫ ਤੋਂ ਜਿਹੜਾ ਬੈਗ ਸੀਗਾ ਉਹ ਝਪੱਟਾ ਮਾਰ ਕੇ ਉਹ ਲੈ ਗਏ। ਉਹਨਾਂ ਵਿੱਚ ਉਹਨਾਂ ਦੇ ਕੁਝ ਡਾਕੂਮੈਂਟਸ, ਕੁਝ ਪੈਸੇ ਤੇ ਉਹਨਾਂ ਦਾ ਮੋਬਾਈਲ ਫੋਨ ਸੀਗਾ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ FIR number 191 dated 19/10/2025 register ਕੀਤੀ under the sections of BNSS। ਤੇ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। Under the guidance of Honourable CP Amritsar, ਅਸੀਂ ਇਹਦੇ ਵਿੱਚ ਜਿਹੜੇ ਅਕਿਊਜ਼ਡ ਇਨਵੋਲਵਡ ਸੀਗੇ, ਨੇਮਲੀ ਕੁਲਵਿੰਦਰ ਸਿੰਘ ਉਰਫ ਸੰਤਾ ਉਰਫ ਵੀਰੂ, Son of Balraj Singh, ਇਹ ਹੈਗੇ ਆਪਣੇ ਸ਼ਹੀਦ ਊਧਮ ਸਿੰਘ ਨਗਰ ਦੇ ਰਹਿਣ ਵਾਲੇ, ਤੇ ਸੈਕਿੰਡ ਸ਼ੁਭਜੀਤ ਸਿੰਘ ਪੁੱਤਰ ਸਤਬੀਰ ਸਿੰਘ, ਕੋਟ ਬਾਬਾ ਦੀਪ ਸਿੰਘ ਨਗਰ ਦੇ ਸੁਲਤਾਨਵਿੰਡ ਦੇ ਏਰੀਆ ਦੇ ਰਹਿਣ ਵਾਲੇ ਆ। ਇਹਨਾਂ ਦੋਨਾਂ ਨੂੰ ਅਸੀਂ ਐਪਰੀਹੈਂਡ ਕਰਕੇ ਇਹਨਾਂ ਤੇ ਅਰੈਸਟ ਇਫੈਕਟ ਕੀਤੀ ਤੇ ਇਹਨੂੰ ਅਸੀਂ ਇਹਦੇ ਤੇ ਫਰਦਰ ਕਾਰਵਾਈ and further investigation is still on. ਇਹਨਾਂ ਦੇ ਬੈਕਵਰਡ ਚੈਨਲਸ ਜਿਹੜੇ ਹੈ, ਉਹਨਾਂ ਤੇ ਅਸੀਂ ਵਰਕ ਕਰ ਰਹੇ ਹਾਂ ਤੇ ਅਸੀਂ ਇਨਸ਼ੋਰ ਕਰਨਾ ਚਾਹਾਂਗੇ ਤੁਹਾਨੂੰ ਸਾਰਿਆਂ ਨੂੰ ਕਿ we are here for your safety and security. ਅਸੀਂ ਕ੍ਰਾਈਮ ਪ੍ਰੀਵੈਂਸ਼ਨ ਲਈ ਆਪਣੀ ਹਰ ਪੂਰੀ ਕੋਸ਼ਿਸ਼ ਕਰ ਰਹੇ ਹਾਂ ਐਂਡ ਡਿਟੈਕਸ਼ਨ ਦੇ ਉੱਤੇ ਵੀ ਸਾਡਾ ਪੂਰਾ ਜ਼ੋਰ ਹੈ, and we are here to make the society much safer and make a crime free environment for all. Thank you.